ਤੀਜੀ ਪਤਨੀ ਨੇ ਜਦ ਫੋਨ ਲਾਇਆ ਤਾਂ ਦੂਜੀ ਨੇ ਚੁੱਕਿਆ। ਗੁੱਸੇ ਦੇ ਵਿੱਚ ਆਈ ਦੂਜੀ ਪਤਨੀ ਜਦ ਸਹੁਰੇ ਘਰ ਪਹੁੰਚੀ ਤਾਂ ਉਸ ਦਾ ਪਹਿਲੀ ਪਤਨੀ ਦੇ ਨਾਲ ਸਾਹਮਣਾ ਹੋ ਗਿਆ। ਇਹ ਕੋਈ ਫਿਲਮ ਦੀ ਕਹਾਣੀ ਨਹੀਂ ਬਲਕਿ ਹਕੀਕਤ ਹੈ। ਜੀ ਹਾਂ, ਬਿਲਕੁਲ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਵਿਅਕਤੀ ਜਿਹੜਾ ਹੈ ਜਿੱਥੇ ਵੀ ਜਾਂਦਾ ਸੀ ਉਸ ਨੂੰ ਕੁੜੀ ਦੇ ਨਾਲ ਜਦ ਪਿਆਰ ਹੁੰਦਾ ਸੀ ਤਾਂ ਨਾਲ ਦੀ ਨਾਲ ਉਹਨਾਂ ਦੇ ਨਾਲ ਵਿਆਹ ਕਰਵਾ ਲੈਂਦਾ ਸੀ। ਇਹ ਘਟਨਾ ਜਿਹੜੀ ਹੈ ਝਾਰਖੰਡ ਦੇ ਇੱਕ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਰਹਿਣ ਵਾਲਾ ਇੱਕ ਵਿਅਕਤੀ ਨੇ ਇੱਕ ਨਹੀਂ ਬਲਕਿ ਤਿੰਨ ਵਿਆਹ ਕਰਵਾਏ ਨੇ। ਵਿਅਕਤੀ ਦਾ ਨਾਂ ਸਿਕੰਦਰ ਵਿਸ਼ਵਕਰਮਾ ਦੱਸਿਆ ਜਾ ਰਿਹਾ ਹੈ, ਜੋ ਕਿ ਘੋੜਾ ਥੰਬਾ ਦਾ ਰਹਿਣ ਵਾਲਾ ਹੈ। ਉਸਨੇ ਇੱਕੋ ਸਮੇਂ ਤਿੰਨ ਵਿਆਹ ਕਰਵਾ ਰੱਖੇ ਨੇ। ਇਸ ਗੱਲ ਦੀ ਜਾਣਕਾਰੀ ਕਿਸੇ ਨੂੰ ਨਹੀਂ ਸੀ। ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਸ਼ਖਸ ਜਿਹੜਾ ਆਪਣੀ ਤੀਜੀ ਪਤਨੀ ਦੇ ਨਾਲ ਹੁੰਦਾ ਹੈ ਤੇ ਉਸਦੇ ਫੋਨ ਤੇ ਦੂਜੀ ਪਤਨੀ ਦਾ ਫੋਨ ਆ ਜਾਂਦਾ ਹੈ। ਇਹ ਮਾਮਲਾ ਦੋ ਹਜ਼ਾਰ ਬਾਈ ਦੇ ਵਿੱਚ ਸਾਹਮਣੇ ਆਇਆ ਸੀ, ਪਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਰ ਫਿਰ ਇਹ ਖਬਰ ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਿਕੰਦਰ ਜਿਹੜਾ ਹੈ ਉਹ ਗਿਰੀਡਿਹ ਦਾ ਰਹਿਣ ਵਾਲਾ ਹੈ, ਪਰ ਕੰਮ ਦੇ ਲਈ ਦਿੱਲੀ ਰਹਿੰਦਾ ਸੀ। ਉਸ ਦੀ ਪਹਿਲੀ ਪਤਨੀ ਆਪਣੇ ਦੋ ਬੱਚਿਆਂ ਦੇ ਨਾਲ ਪਿੰਡ ਦੇ ਵਿੱਚ ਰਹਿੰਦੀ ਹੈ। ਇਸ ਦੌਰਾਨ ਸਿਕੰਦਰ ਨੂੰ ਦਿੱਲੀ ਦੀਆਂ ਦੋ ਔਰਤਾਂ ਦੇ ਨਾਲ ਜਦੋਂ ਪਿਆਰ ਹੋਇਆ ਤਾਂ ਉਸਨੇ ਉਹਨਾਂ ਦੋਵਾਂ ਦੇ ਨਾਲ ਹੀ ਵਿਆਹ ਕਰਵਾ ਲਿਆ। ਉਸ ਦੀਆਂ ਦੋਵੇਂ ਪਤਨੀਆਂ ਦਿੱਲੀ ਦੇ ਵਿੱਚ ਵੱਖ-ਵੱਖ ਰਹਿੰਦੀਆਂ ਨੇ ਤੇ ਤਿੰਨੋਂ ਹੀ ਪਤਨੀਆਂ ਨੂੰ ਆਪਣੇ ਪਤੀ ਦੀਆਂ ਹਰਕਤਾਂ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ। ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਸਿਕੰਦਰ ਆਪਣੀ ਦੂਜੀ ਪਤਨੀ ਦੇ ਨਾਲ ਸਮਾਂ ਬਿਤਾ ਰਿਹਾ ਹੁੰਦਾ। ਇਸ ਦੌਰਾਨ ਗਲਤੀ ਦੇ ਨਾਲ ਉਹ ਆਪਣਾ ਫੋਨ ਪਤਨੀ ਦੇ ਕੋਲ ਛੱਡ ਜਾਂਦਾ ਹੈ। ਇਸੇ ਦੌਰਾਨ ਉਸ ਦੀ ਤੀਜੀ ਪਤਨੀ ਦਾ ਫੋਨ ਆ ਜਾਂਦਾ ਹੈ। ਜਦੋਂ ਦੂਜੀ ਪਤਨੀ ਨੂੰ ਪਤਾ ਲੱਗਦਾ ਹੈ ਤਾਂ ਉਸਦੇ ਪਤੀ ਨੇ ਦੂਜਾ ਵਿਆਹ ਕਰਵਾ ਲਿਆ ਹੈ, ਤਾਂ ਉਹ ਸਿਕੰਦਰ ਦੇ ਪਿੰਡ ਪਹੁੰਚ ਜਾਂਦੀ ਹੈ। ਉੱਥੇ ਉਸ ਨੂੰ ਸਿਕੰਦਰ ਦੀ ਪਹਿਲੀ ਪਤਨੀ ਮਿਲ ਜਾਂਦੀ ਹੈ। ਸਿਕੰਦਰ ਦੀ ਪਹਿਲੀ ਪਤਨੀ ਤੋਂ ਤੁਹਾਨੂੰ ਦੱਸ ਦਈਏ ਕਿ ਦੋ ਬੱਚੇ ਨੇ। ਜਦੋਂ ਤਿੰਨਾਂ ਪਤਨੀਆਂ ਨੂੰ ਆਪਣੇ ਪਤੀ ਦੇ ਕਾਰਨਾਮਿਆਂ ਦਾ ਪਤਾ ਲੱਗਿਆ ਤਾਂ ਮੌਕੇ ਤੋਂ ਸਿਕੰਦਰ ਫਰਾਰ ਹੋ ਗਿਆ। ਤੀਜੀ ਪਤਨੀ ਨੇ ਜਦ ਫੋਨ ਲਾਇਆ ਤਾਂ ਦੂਜੀ ਨੇ ਚੁੱਕਿਆ। ਗੁੱਸੇ ਦੇ ਵਿੱਚ ਆਈ ਦੂਜੀ ਪਤਨੀ ਜਦ ਸਹੁਰੇ ਘਰ ਪਹੁੰਚੀ ਤਾਂ ਉਸ ਦਾ ਪਹਿਲੀ ਪਤਨੀ ਦੇ ਨਾਲ ਸਾਹਮਣਾ ਹੋ ਗਿਆ। ਇਹ ਕੋਈ ਫਿਲਮ ਦੀ ਕਹਾਣੀ ਨਹੀਂ ਬਲਕਿ ਹਕੀਕਤ ਹੈ। ਜੀ ਹਾਂ, ਬਿਲਕੁਲ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਵਿਅਕਤੀ ਜਿਹੜਾ ਹੈ ਜਿੱਥੇ ਵੀ ਜਾਂਦਾ ਸੀ ਉਸ ਨੂੰ ਕੁੜੀ ਦੇ ਨਾਲ ਜਦ ਪਿਆਰ ਹੁੰਦਾ ਸੀ ਤਾਂ ਨਾਲ ਦੀ ਨਾਲ ਉਹਨਾਂ ਦੇ ਨਾਲ ਵਿਆਹ ਕਰਵਾ ਲੈਂਦਾ ਸੀ। ਇਹ ਘਟਨਾ ਜਿਹੜੀ ਹੈ ਝਾਰਖੰਡ ਦੇ ਇੱਕ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਰਹਿਣ ਵਾਲਾ ਇੱਕ ਵਿਅਕਤੀ ਨੇ ਇੱਕ ਨਹੀਂ ਬਲਕਿ ਤਿੰਨ ਵਿਆਹ ਕਰਵਾਏ ਨੇ। ਵਿਅਕਤੀ ਦਾ ਨਾਂ ਸਿਕੰਦਰ ਵਿਸ਼ਵਕਰਮਾ ਦੱਸਿਆ ਜਾ ਰਿਹਾ ਹੈ, ਜੋ ਕਿ ਘੋੜਾ ਥੰਬਾ ਦਾ ਰਹਿਣ ਵਾਲਾ ਹੈ। ਉਸਨੇ ਇੱਕੋ ਸਮੇਂ ਤਿੰਨ ਵਿਆਹ ਕਰਵਾ ਰੱਖੇ ਨੇ। ਇਸ ਗੱਲ ਦੀ ਜਾਣਕਾਰੀ ਕਿਸੇ ਨੂੰ ਨਹੀਂ ਸੀ। ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਸ਼ਖਸ ਜਿਹੜਾ ਆਪਣੀ ਤੀਜੀ ਪਤਨੀ ਦੇ ਨਾਲ ਹੁੰਦਾ ਹੈ ਤੇ ਉਸਦੇ ਫੋਨ ਤੇ ਦੂਜੀ ਪਤਨੀ ਦਾ ਫੋਨ ਆ ਜਾਂਦਾ ਹੈ। ਇਹ ਮਾਮਲਾ ਦੋ ਹਜ਼ਾਰ ਬਾਈ ਦੇ ਵਿੱਚ ਸਾਹਮਣੇ ਆਇਆ ਸੀ, ਪਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਰ ਫਿਰ ਇਹ ਖਬਰ ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਿਕੰਦਰ ਜਿਹੜਾ ਹੈ, ਉਹ ਗਿਰੀਡਿਹ ਦਾ ਰਹਿਣ ਵਾਲਾ ਹੈ, ਪਰ ਕੰਮ ਦੇ ਲਈ ਦਿੱਲੀ ਰਹਿੰਦਾ ਸੀ। ਉਸ ਦੀ ਪਹਿਲੀ ਪਤਨੀ ਆਪਣੇ ਦੋ ਬੱਚਿਆਂ ਦੇ ਨਾਲ ਪਿੰਡ ਦੇ ਵਿੱਚ ਰਹਿੰਦੀ ਹੈ। ਇਸ ਦੌਰਾਨ ਸਿਕੰਦਰ ਨੂੰ ਦਿੱਲੀ ਦੀਆਂ ਦੋ ਔਰਤਾਂ ਦੇ ਨਾਲ ਜਦੋਂ ਪਿਆਰ ਹੋਇਆ ਤਾਂ ਉਸਨੇ ਉਹਨਾਂ ਦੋਵਾਂ ਦੇ ਨਾਲ ਹੀ ਵਿਆਹ ਕਰਵਾ ਲਿਆ। ਉਸ ਦੀਆਂ ਦੋਵੇਂ ਪਤਨੀਆਂ ਦਿੱਲੀ ਦੇ ਵਿੱਚ ਵੱਖ-ਵੱਖ ਰਹਿੰਦੀਆਂ ਨੇ ਤੇ ਤਿੰਨੋਂ ਹੀ ਪਤਨੀਆਂ ਨੂੰ ਆਪਣੇ ਪਤੀ ਦੀਆਂ ਹਰਕਤਾਂ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ। ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਸਿਕੰਦਰ ਆਪਣੀ ਦੂਜੀ ਪਤਨੀ ਦੇ ਨਾਲ ਸਮਾਂ ਬਿਤਾ ਰਿਹਾ ਹੁੰਦਾ ਹੈ। ਇਸ ਦੌਰਾਨ ਗਲਤੀ ਦੇ ਨਾਲ ਉਹ ਆਪਣਾ ਫੋਨ ਪਤਨੀ ਦੇ ਕੋਲ ਛੱਡ ਜਾਂਦਾ ਹੈ। ਇਸੇ ਦੌਰਾਨ ਉਸ ਦੀ ਤੀਜੀ ਪਤਨੀ ਦਾ ਫੋਨ ਆ ਜਾਂਦਾ ਹੈ। ਜਦੋਂ ਦੂਜੀ ਪਤਨੀ ਨੂੰ ਪਤਾ ਲੱਗਦਾ ਹੈ ਤਾਂ ਉਸਦੇ ਪਤੀ ਨੇ ਦੂਜਾ ਵਿਆਹ ਕਰਵਾ ਲਿਆ ਹੈ, ਤਾਂ ਉਹ ਸਿਕੰਦਰ ਦੇ ਪਿੰਡ ਪਹੁੰਚ ਜਾਂਦੀ ਹੈ। ਉੱਥੇ ਉਸ ਨੂੰ ਸਿਕੰਦਰ ਦੀ ਪਹਿਲੀ ਪਤਨੀ ਮਿਲ ਜਾਂਦੀ ਹੈ। ਸਿਕੰਦਰ ਦੀ ਪਹਿਲੀ ਪਤਨੀ ਤੋਂ ਤੁਹਾਨੂੰ ਦੱਸ ਦਈਏ ਕਿ ਦੋ ਬੱਚੇ ਨੇ। ਜਦੋਂ ਤਿੰਨਾਂ ਪਤਨੀਆਂ ਨੂੰ ਆਪਣੇ ਪਤੀ ਦੇ ਕਾਰਨਾਮਿਆਂ ਦਾ ਪਤਾ ਲੱਗਿਆ ਤਾਂ ਮੌਕੇ ਤੋਂ ਸਿਕੰਦਰ ਫਰਾਰ ਹੋ ਗਿਆ।